ਰੱਖੜੀ ਭਾਰਤੀ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਅਤੇ ਮਨਮੋਹਨ ਤਿਉਹਾਰ ਹੈ, ਜੋ ਭਰਾ ਅਤੇ ਭੈਣ ਵਿਚਕਾਰ ਅਟੁੱਟ ਬੰਧਨ ਅਤੇ ਪਿਆਰ ਨੂੰ ਮਨਾਉਣ ਲਈ ਸਮਰਪਿਤ ਹੈ। ਇਹ ਤਿਉਹਾਰ ਹਰ ਸਾਲ ਸਾਉਣ ਮਹੀਨੇ ਦੀ ਪੁੰਨਿਆ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਰਾਹੀਂ ਭੈਣ-ਭਰਾ ਦੇ ਰਿਸ਼ਤੇ ਵਿੱਚ ਡੂੰਘੇ ਪਿਆਰ ਅਤੇ ਸੁਰੱਖਿਆ ਦੀ ਭਾਵਨਾਵਾਂ ਨੂੰ ਉਜਾਗਰ ਕੀਤਾ ਜਾਂਦਾ ਹੈ। ਇਸ ਵਾਰ ਰੱਖੜੀ ਦਾ ਤਿਉਹਾਰ ਉੱਨੀ ਅਗਸਤ ਯਾਨੀ ਕਿ ਅੱਜ ਸੋਮਵਾਰ ਨੂੰ ਮਨਾਇਆ ਜਾ ਰਿਹਾ ਹੈ। ਰੱਖੜੀ ਲਈ ਸ਼ੁਭ ਸਮਾਂ ਸਾਉਣ ਪੁੰਨਿਆ ਤਿਥੀ ਉੱਨੀ ਅਗਸਤ ਨੂੰ ਸਵੇਰੇ ਤਿੰਨ ਵਜੇ ਸ਼ੁਰੂ ਹੋ ਰਹੀ ਹੈ ਅਤੇ ਉੱਨੀ ਅਗਸਤ ਨੂੰ ਰਾਤ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਪੁੰਨਿਆ ਤਿਥੀ ਰਹੇਗੀ। ਜਿਵੇਂ ਹੀ ਪੁੰਨਿਆ ਤਿਥੀ ਸ਼ੁਰੂ ਹੋਵੇਗੀ, ਭਦਰਾ ਦਾ ਪ੍ਰਭਾਵ ਪਾਤਾਲ ਵਿੱਚ ਹੋਵੇਗਾ। ਭਦਰਾ ਦੀ ਸਮਾਪਤੀ ਦੁਪਹਿਰ ਡੇਢ ਵਜੇ ਹੋਵੇਗੀ। ਇਸ ਸਾਲ ਪੁੰਨਿਆ ਵਾਲੇ ਦਿਨ ਸਵੇਰੇ ਰੱਖੜੀ ਨਹੀਂ ਬੰਨ੍ਹੀ ਜਾਵੇਗੀ, ਯਾਨੀ ਕਿ ਹੁਣ ਰੱਖੜੀ ਨਹੀਂ ਬੰਨ੍ਹੀ ਜਾਵੇਗੀ। ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਆਦਿ ਖੇਤਰਾਂ ਵਿੱਚ ਰੱਖੜੀ ਬੰਨ੍ਹਣ ਦਾ ਸਮਾਂ ਦੁਪਹਿਰ ਇੱਕ ਵੱਜ ਕੇ ਅਠਤਾਲੀ ਮਿੰਟ ਤੋਂ ਸ਼ਾਮ ਚਾਰ ਵੱਜ ਕੇ ਪੱਚੀ ਮਿੰਟ ਤੱਕ ਦਾ ਹੋਵੇਗਾ। ਹਾਲਾਂਕਿ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਜੰਮੂ ਵਿੱਚ ਭਦਰਾ ਦੇ ਅਸ਼ੁਭ ਸਮੇਂ ਨੂੰ ਮੰਨਣ ਦੀ ਕੋਈ ਪਰੰਪਰਾ ਨਹੀਂ ਹੈ। ਇਹਨਾਂ ਖੇਤਰਾਂ ਵਿੱਚ ਭਦਰਾ ਹੋਣ ਦੇ ਬਾਵਜੂਦ ਅਕਸਰ ਪੁੰਨਿਆ ਵਾਲੇ ਦਿਨ ਸਵੇਰੇ ਹੀ ਰੱਖੜੀ ਬੰਨ੍ਹਣ ਦਾ ਸ਼ੁਭ ਕਰਮ ਕੀਤਾ ਜਾਂਦਾ ਹੈ, ਪਰ ਇਹ ਸ਼ਾਸਤਰਾਂ ਦੇ ਅਨੁਸਾਰ ਨਹੀਂ ਹੈ। ਸ਼ਾਸਤਰਾਂ ਦੇ ਭਦਰ ਕਾਲ ਨੂੰ ਸ਼ੁਭ ਕਾਰਜਾਂ ਲਈ ਅਸ਼ੁਭ ਮੰਨਿਆ। ਸ਼ਾਸਤਰਾਂ ਵਿੱਚ ਭਦਰ ਕਾਲ ਵਿੱਚ ਸ਼ੁਭ ਕਾਰਜ ਕਰਨ ਦੀ ਮਨਾਹੀ ਹੈ। ਪਰ ਇਸ ਦੇ ਬਾਵਜੂਦ ਵੀ ਜੇਕਰ ਕਿਸੇ ਨੂੰ ਵਿਸ਼ੇਸ਼ ਹਾਲਾਤਾਂ ਵਿੱਚ ਭਦਰਾ ਦੇ ਦੌਰਾਨ ਸ਼ੁਭ ਕੰਮ ਕਰਨੇ ਪੈਂਦੇ ਨੇ, ਤਾਂ ਭਦਰਾ ਮੁੱਖ ਕਾਲ ਨੂੰ ਛੱਡ ਕੇ ਭਦਰਾ ਪੁੱਛ ਕਾਲ ਦੇ ਦੌਰਾਨ ਰੱਖੜੀ ਬੰਨ੍ਹਣ ਦਾ ਤਿਉਹਾਰ ਮਨਾਇਆ ਜਾ ਸਕਦਾ ਹੈ। ਭਵਿੱਖ ਪੁਰਾਣ ਵਿੱਚ ਦੱਸਿਆ ਗਿਆ ਹੈ ਕਿ ਭਦਰਾ ਪੂਛ ਕਾਲ ਵਿੱਚ ਕੀਤੇ ਗਏ ਸ਼ੁਭ ਕਾਰਜ ਸਫਲਤਾ ਤੇ ਜਿੱਤ ਵੱਲ ਲੈ ਜਾਂਦੇ ਨੇ, ਜਦੋਂ ਕਿ ਭਾਦਰ ਮੁੱਖ ਕਾਲ ਵਿੱਚ ਕੀਤੇ ਗਏ ਕਾਰਜ ਵਿਨਾਸ਼ ਵੱਲ ਲੈ ਜਾਂਦੇ ਨੇ। ਭਦਰਾ ਪੁੱਛ ਕਾਲ ਨੂੰ ਛੱਡ ਕੇ ਬਾਕੀ ਸਾਰੀ ਭਦਰਾ ਅਸ਼ੁਭ ਮੰਨੀ ਜਾਂਦੀ ਹੈ, ਇਸ ਲਈ ਸਾਰੇ ਸਮੇਂ ਦਾ ਤਿਆਗ ਕਰਨਾ ਚਾਹੀਦਾ ਹੈ। ਜੇਕਰ ਕਿਸੇ ਨੂੰ ਆਰਮੀ ਡਿਊਟੀ ਜਾਂ ਐਮਰਜੈਂਸੀ ਇਲਾਜ ਲਈ ਡਾਕਟਰ ਕੋਲ ਜਾਣਾ ਪੈਂਦਾ ਤਾਂ ਤਾਂ ਉਹ ਭਦਰ ਕਾਲ ਮੁੱਖ ਕਾਲ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਵਿਸ਼ੇਸ਼ ਤੌਰ ਤੇ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਪ੍ਰਦੋਸ਼ ਕਾਲ ਦਾ ਮਹੱਤਮਾ ਸ਼ਾਮ ਸੱਤ ਵਜੇ ਤੋਂ ਲੈ ਕੇ ਰਾਤ ਨੌ ਵੱਜ ਕੇ ਦਸ ਮਿੰਟ ਤੱਕ ਹੋਵੇਗਾ, ਕਿਉਂਕਿ ਪੁੰਨਿਆ ਤਿਥੀ ਰਾਤ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੱਕ ਹੋਵੇਗੀ। ਇਸ ਲਈ ਇਸ ਲਈ ਜੇਕਰ ਤੁਸੀਂ ਚਾਹੋ ਤਾਂ ਸ਼ਾਮ ਨੂੰ ਦੋ ਵੱਜ ਕੇ ਬਾਰਾਂ ਮਿੰਟ ਤੇ ਇਸ ਮਹੂਰਤ ਦੀ ਵਰਤੋਂ ਕਰ ਸਕਦੇ ਹੋ।